Punjab ਵਿੱਚ ਨਸ਼ੇ ਦਾ ਕਹਿਰ ਲਗਾਤਾਰ ਜਾਰੀ ਹੈ। ਨਸ਼ੇ ਦੀ ਵਿਕਰੀ ਦੀ ਵੀਡੀਓ ਜਾਂ ਨੌਜਵਾਨ ਨਸ਼ਾ ਕਰਦਿਆਂ ਹੋਇਆਂ ਦੀਆਂ ਵੀਡੀਓ ਅਕਸਰ ਹੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਕਈ ਸਰਕਾਰਾਂ ਆਈਆਂ ਨੇ, ਕਈ ਸਰਕਾਰਾਂ ਗਈਆਂ ਨੇ। ਹਰ ਸਰਕਾਰ ਦੇ ਵੱਲੋਂ ਇਹ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਉਹਨਾਂ ਦੇ ਵੱਲੋਂ Punjab ਦੇ ਵਿੱਚੋਂ ਚਿੱਟੇ ਦੇ ਕੋਹੜ ਨੂੰ ਕੱਢ ਦਿੱਤਾ ਜਾਵੇਗਾ, ਪਰ ਇਹਨਾਂ ਸਰਕਾਰਾਂ ਦੇ ਵਾਅਦੇ ਧਰੇ ਦੇ ਧਰਾਏ ਰਹਿ ਜਾਂਦੇ ਨੇ। ਹਕੀਕਤ ਬਿਆਨ ਕਰਦਾ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਸੜਕ ਦੇ ਨਸ਼ੇ ਦੇ ਵਿੱਚ ਧੁੱਤ ਸੜਕ ਦੇ ਕਿਨਾਰੇ ਤੇ ਪਿਆ ਹੈ ਅਤੇ ਨਸ਼ੇ ਦੀ ਅਜਿਹੀ ਹਾਲਤ ਦੇ ਵਿੱਚ ਪਿਆ ਹੈ ਕਿ ਉਸ ਨੂੰ ਇਹ ਵੀ ਨਹੀਂ ਪਤਾ ਕਿ ਉਸ ਦੇ ਆਲੇ ਦੁਆਲੇ ਕੀ ਹੋ ਰਿਹਾ। ਲੋਕਾਂ ਦੇ ਵੱਲੋਂ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੌਜਵਾਨ ਨੂੰ ਇਹ ਵੀ ਸਮਝ ਨਹੀਂ ਲੱਗ ਰਹੀ ਕਿ ਉਸ ਨੂੰ ਕੌਣ ਕੀ ਕਹਿ ਰਿਹਾ ਅਤੇ ਉਸ ਤੋਂ ਕੁਝ ਬੋਲਿਆ ਵੀ ਨਹੀਂ ਜਾ ਰਿਹਾ। ਤੁਸੀਂ ਆਪੇ ਹੀ ਅੰਦਾਜ਼ਾ ਲਗਾ ਸਕਦੇ ਹੋਵੋਗੇ ਕਿ ਨੌਜਵਾਨ ਕਿੰਨੀ ਕੁ ਨਸ਼ੇ ਦੀ ਹਾਲਤ ਦੇ ਵਿੱਚ ਹੈ। ਇਸ ਤੋਂ ਇਲਾਵਾ ਉੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
नशा किया?
ना ना भैया।
क्या किया फिर?
ਉਹ ਭਾਈ ਨਸ਼ਾ ਹੀ ਕੀਤਾ।
ਉਹ ਪਤਾ।
ਦਾਰੂ ਪੀਤੀ ਹੈ, ਨਸ਼ਾ ਹੀ ਹੋਈ ਆ। ਪਰੇ ਹਟ ਜਾ ਵੇ, ਅੱਗੇ ਨਾ ਖੜ।
ਭਾਈ, ਕਿੰਨੇ ਕੁ ਪਰੇਸ਼ਾਨ ਹੋ ਤੁਸੀਂ ਇਹਨਾਂ ਲੋਕਾਂ ਤੋਂ ਜਿਹੜੇ ਤੁਸੀਂ?
ਕਾਫੀ ਪਰੇਸ਼ਾਨ ਹੈ ਜੀ, ਕਾਫੀ ਪਰੇਸ਼ਾਨ ਹੈ। ਇੱਕ ਬੰਦਾ ਡਿੱਗੇ, ਇੱਕ ਬੰਦਾ ਵੀ ਡਿੱਗਿਆ, ਉਹ ਦੇਖੋ।
ਹੈਂ? ਹਾਂਜੀ ਹਾਂਜੀ।
ਕਾਫੀ ਡਿੱਗੇ ਹੋ।
ਕਿੰਨੇ ਕੁ ਪਰੇਸ਼ਾਨ ਹੋ ਇਸ ਏਰੀਆ ਦੇ ਵਿੱਚ? ਨਸ਼ੇ ਵਾਲੇ ਦੇਖਦੇ ਪਏ ਆ ਕਾਫੀ ਜਿਹੜੇ ਲੋਕ ਨੇ।
ਕਾਫੀ ਪਰੇਸ਼ਾਨ ਹੈ ਭਾਜੀ, ਸਾਰੇ ਲੋਕ ਪਰੇਸ਼ਾਨ ਹੈ। ਕੀ ਕਰੀਏ ਅਸੀਂ? ਸੁਣਦੇ ਹੀ ਨਹੀਂ।
ਕੀ ਕਰਦੇ ਕੀ ਆ? ਦੁਕਾਨਦਾਰੀ ਵੀ ਨੁਕਸਾਨ ਹੁੰਦੀ ਹੈ ਜੀ?
ਹਾਂਜੀ ਭਾਜੀ, ਦੁਕਾਨਦਾਰੀ ਦੇ ਅੱਗੇ ਆ ਜਾਂਦੇ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।